ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਬੁੱਲਾਂ ਦੀ ਦੱਸ ਰਹੇ ਹਾਂ ਟੌਪ ਦੀਆਂ ਵਨ ਬਾਏ ਵਨ, ਉਸੇ ਸੀਰੀਜ਼ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਤੁਹਾਨੂੰ ਆਪਾਂ S T genetic ਦਾ ਬੁੱਲ ਦੱਸਾਂਗੇ। ਟੌਪ ਦਾ ਬੁੱਲ ਹੋਊਗਾ। ਜਿਵੇਂ ਕਿ ਪਹਿਲਾਂ ਆਪਾਂ W W S C R V ਸੈਗ, ਠੀਕ ਆ ਜੀ, ਇਹਨਾਂ ਸਾਰਿਆਂ ਤੁਹਾਨੂੰ ਮੈਂ ਦੱਸਿਆ ਬੁੱਲ, ਉਸੇ ਤਰ੍ਹਾਂ ਅੱਜ S T genetic ਦਾ ਬੁੱਲ ਤੁਹਾਨੂੰ ਮੈਂ ਇੱਕ ਦੱਸੂੰਗਾ ਜਿਹੜਾ ਟੌਪ ਦਾ ਬੁੱਲ ਹੋਊਗਾ, ਜਿਸ ਦਾ ਨਾਂ ਹੈਗਾ ਜੀ SIERRA। ਠੀਕ ਆ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਆ, SIERRA ਬੁੱਲ ਆ ਜੀ ਇਹ ਟੌਪ ਦੀ। ਇਹਦੀ ਫਰਟੀਲਿਟੀ ਬਹੁਤ ਜ਼ਿਆਦਾ ਆ, ਇੰਪੋਰਟਡ ਬੁੱਲ ਆ ਜੀ ਇਹ ਤੇ ਡਾਟਰ ਪ੍ਰੂਵਨ ਬੁੱਲ ਹੋਊਗਾ। ਠੀਕ ਆ ਜੀ, ਚਲੋ ਆਪਾਂ ਇੱਕ ਤੁਹਾਨੂੰ ਬੇਨਤੀ ਆ ਜੀ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਆ ਜੀ, ਚਲੋ ਆਪਾਂ ਟਾਈਮ ਨਾ ਬਰਬਾਦ ਕਰਦੇ ਹੋਏ ਅੱਜ ਦਾ ਵਿਸ਼ਾ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਬੁੱਲ ਜਿਹੜਾ ਹੈਗਾ ਜੀ, ਇਸ ਦੇ ਸੈਕਸਡ ਸੀਮਨ ਵੀ ਆਪਾਂ ਨੂੰ ਅਵੇਲੇਬਲ ਆ, ਇੰਪੋਰਟਡ ਬੁੱਲ ਆ ਯੂ ਐਸ ਏ ਦਾ। ਠੀਕ ਆ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਆ, SIERRA ਨਾਂ ਹੈਗਾ, ਇਸ ਦੀ I D ਹੈਗੀ ਆ, ਤੁਹਾਨੂੰ ਸ਼ੋ ਹੋ ਰਹੀ ਆ H O zero zero seven six six। ਠੀਕ ਆ ਜੀ, ਜੇ ਆਪਾਂ ਇਸ ਦੀ ਪੈਡੀਗਰੀ ਦੀ ਗੱਲ ਕਰੀਏ, casual cross observer cross die hard। ਠੀਕ ਆ ਜੀ, ਇਸ ਦੀ ਆਪਾਂ ਪੈਡੀਗਰੀ ਨੂੰ ਡਿਟੇਲ ਵਿੱਚ ਦੇਖਦੇ ਹਾਂ। ਸਾਇਰ ਇਸ ਦੇ ਪਿਤਾ ਦਾ ਨਾਮ ਹੈਗਾ ਜੀ ਲਾਰਕ੍ਰੈਸਟ casual E T T V T L T Y। ਠੀਕ ਹੈ ਜੀ, ਡੈਮ ਦੇਖੋ ਜੀ ਪਾਈਨ ਟਰੀ, ਇਸ ਨੂੰ ਇਸ ਨੂੰ ਐਕਸੀਲੈਂਟ ਨੱਬੇ ਮਿਲਿਆ ਹੋਇਆ ਜੀ ਇਸ ਦੀ ਮਾਂ ਨੂੰ, ਜਿਹੜਾ ਕਿ ਬਹੁਤ ਹੀ ਘੱਟ ਡਾਟਰ ਜਾਂ ਆਪਣੇ ਡੈਮ ਨੂੰ ਮਿਲਦਾ ਵਾ, ਐਕਸੀਲੈਂਟ ਉੱਨੀ ਨੱਬੇ। ਠੀਕ ਹੈ ਜੀ, ਤੇ ਇਸ ਦਾ ਤਿੰਨ ਸੌ ਦਿਨਾਂ ਦਾ ਆਪਾਂ ਰਿਕਾਰਡ ਦੇਖੀਏ, ਇਸ ਦੀ ਮਾਂ ਦਾ ਤਕਰੀਬਨ ਅਠਾਈ ਹਜ਼ਾਰ ਦਸ ਪਾਉਂਡ ਬਣ ਜਾਂਦੀ, ਜੋ ਕਿ ਤਕਰੀਬਨ ਤੇਰਾਂ ਚੌਦਾਂ ਹਜ਼ਾਰ ਲੀਟਰ ਔਸਤ ਬਣ ਜਾਂਦੀ ਹੈ ਜੀ, ਜੋ ਕਿ ਬਹੁਤ ਇੱਕ ਚੰਗਾ ਰਿਕਾਰਡ ਆ। ਠੀਕ ਹੈ ਜੀ, ਮਟਰਨਲ ਗ੍ਰੈਂਡ ਸਾਇਰ ਹੈਗਾ ਜੀ D E S U observer। ਠੀਕ ਹੈ ਜੀ, ਮਟਰਨਲ ਗ੍ਰੈਂਡ ਡੈਮ ਹੈਗੀ ਹੈ ਜੀ ਪਾਈਨ ਟਰੀ ਡਾਈ ਹਾਰਡ। ਠੀਕ ਹੈ ਜੀ, ਇਹ ਹੋ ਗਈ ਇਸ ਬੁੱਲ ਦੀ ਪੈਡਾਗਰੀ ਤੇ ਐਕਸੀਲੈਂਟ ਨੱਬੇ ਮਿਲਿਆ ਹੋਇਆ ਜੀ ਇਸ ਦੀ ਡੈਮ ਨੂੰ, ਜੋ ਕਿ ਇੱਕ ਟੌਪ ਦਾ ਤੇ ਚੰਗਾ ਸਕੋਰ ਮੰਨਿਆ ਗਿਆ ਹੈ। ਠੀਕ ਹੈ ਜੀ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਗਿਆ, ਡਾਟਰ ਪ੍ਰੂਵਨ ਬੁੱਲ ਹੈ ਜੀ ਇਹ। ਇਹਨਾਂ ਦੀਆਂ ਜਿਹੜੀਆਂ ਵੱਛੀਆਂ ਜਿਵੇਂ ਅੱਗੇ ਉਹਨਾਂ ਦੇ ਅੰਕੜਿਆਂ ਤੋਂ ਇਹ ਅੰਕੜੇ ਦੱਸੇ ਹੋ ਜਾਂਦੇ ਦੁੱਧ ਦੇ ਮਿਲਕ ਰਿਕਾਰਡ ਤੋਂ, ਤੇ ਇਸ ਦੀ ਇੱਕ ਡਾਟਰ ਦਾ ਤਕਰੀਬਨ ਮਿਲਕ ਦਾ ਰਿਕਾਰਡ ਤੇਰਾਂ ਹਜ਼ਾਰ ਚਾਰ ਸੌ ਤਰਾਨਵੇਂ ਆਪਾਂ ਨੂੰ ਮਿਲ ਰਿਹਾ ਹੈ। ਠੀਕ ਹੈ ਜੀ, ਜੋ ਕਿ ਤਕਰੀਬਨ ਚੁਤਾਲੀ ਤੋਂ ਪੰਤਾਲੀ ਲੀਟਰ ਇੱਕ ਦਿਨ ਦੀ ਔਸਤ ਆਪਣੀ ਬਣ ਜਾਂਦੀ ਹੈ, ਜੋ ਕਿ ਬਹੁਤ ਹੀ ਇੱਕ ਚੰਗੀ ਔਸਤ ਹੈ। ਫੈਟ ਤਿੰਨ ਪੁਆਇੰਟ ਅੱਠ ਹੈ, ਥੋੜ੍ਹੀ ਜਿਹੀ ਐਵਰੇਜ ਫੈਟ ਕਹਿ ਸਕਦੇ ਹਾਂ ਆਪਾਂ, ਬਟ ਬਾਹਲੀ ਘੱਟ ਵੀ ਨਹੀਂ, ਤਿੰਨ ਪੁਆਇੰਟ ਅੱਠ ਇੱਕ ਚੰਗੀ ਫੈਟ ਹੁੰਦੀ ਆ। ਪ੍ਰੋਟੀਨ ਹੈਗਾ ਜੀ ਤਿੰਨ ਪੁਆਇੰਟ ਇੱਕ। ਠੀਕ ਹੈ ਜੀ, ਐਸ ਟੀ ਜੈਨੇਟਿਕ ਦਾ ਬੁੱਲ ਆ। ਇਸ ਤੋਂ ਅੱਗੇ ਦੇਖਦੇ ਹਾਂ ਜੀ ਆਪਾਂ, ਮਿਲਕ ਇਸ ਦਾ ਹੈਗਾ ਜੀ ਪਲੱਸ ਤਿੰਨ ਸੌ ਵੀਹ, ਛਿਆਨਵੇਂ ਪਰਸੈਂਟ ਰਿਲਾਇਬਿਲਟੀ ਦੇ ਆਧਾਰ ਤੇ ਅੰਕੜੇ ਹੁੰਦੇ ਆ ਜੀ ਇਹਨਾਂ ਦੇ, ਡਾਟਰ ਪ੍ਰੂਵਨ ਬੁੱਲ ਜਿਹੜੇ ਹੁੰਦੇ ਆ। ਮਿਲਕ ਹੈਗਾ ਜੀ ਪਲੱਸ ਤਿੰਨ ਸੌ ਵੀਹ, ਜੋ ਕਿ ਇੱਕ ਚੰਗਾ ਰਿਕਾਰਡ ਮੰਨਿਆ ਜਾ ਸਕਦਾ ਵਾ।
ਜੋ ਕਿ ਆਪਾਂ ਨੂੰ ਅੱਗੇ ਪਲੱਸ ਕਰਕੇ ਦੇ ਰਿਹਾ ਤਿੰਨ ਸੌ ਵੀਹ। ਮਤਲਬ ਕਿ ਇਸ ਬੁੱਲ ਦੀਆਂ ਜਿਹੜੀਆਂ ਧੀਆਂ ਹੋਣਗੀਆਂ, ਉਹ ਅੱਗੇ ਆਪਾਂ ਨੂੰ ਤਿੰਨ ਸੌ ਵੀਹ ਲੀਟਰ ਦੁੱਧ ਵਧੇਰੇ ਆਪਾਂ ਨੂੰ ਇੱਕ ਸਾਲ ਦਾ ਦੇਣਗੀਆਂ, ਠੀਕ ਹੈ ਜੀ, ਜੋ ਕਿ ਇੱਕ ਚੰਗੀ ਔਸਤ ਮੰਨੀ ਗਈ ਹੋਈ ਆ, ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ ਜੀ ਫੈਟ ਪਲੱਸ ਦੋ ਆ ਗਈ, ਇਹ ਵੀ ਪਲੱਸ ਕਰ ਰਿਹਾ। ਪ੍ਰੋਟੀਨ ਪਲੱਸ ਬਾਰਾਂ, S C S somatic cell score ਹੋ ਗਿਆ ਜੀ ਇਸ ਦਾ, ਠੀਕ ਆ ਜੀ। ਪੀ ਐਲ ਪ੍ਰੋਡਕਟਿਵ ਲਾਈਫ, ਮਤਲਬ ਇਸ ਬੁੱਲ ਦੀਆਂ ਵੱਛੀਆਂ ਆਮ ਬੁੱਲਾਂ ਦੀਆਂ ਵੱਛੀਆਂ ਨਾਲੋਂ ਵਧੇਰੇ ਇੱਕ ਪੁਆਇੰਟ ਚਾਰ, ਮਤਲਬ ਕਿ ਡੇਢ ਮਹੀਨਾ ਦੁੱਧ ਜ਼ਿਆਦਾ ਦੇਣਗੀਆਂ ਜੀ, ਠੀਕ ਆ ਜੀ। ਅਤੇ ਡੀ ਪੀ ਆਰ ਦੇਖੋ ਜੀ, ਇਸਦਾ ਡੀ ਪੀ ਆਰ ਵੀ ਪਲੱਸ ਵਿੱਚ ਹੈ, ਪਲੱਸ ਇੱਕ point zero. H C R heifer heifer conception rate, ਮਤਲਬ ਕਿ ਜਿਹੜੀ ਪਹਿਲੇ ਸੂਏ ਨੂੰ ਆਪਾਂ ਹੀਫਰ ਕਹਿ ਦਿੰਦੇ ਹਾਂ, ਪਲੂਣ ਵੈੜ, ਉਸ ਦਾ ਵੀ ਕੰਸੈਪਸ਼ਨ ਰੇਟ ਪਲੱਸ ਦੋ ਜ਼ੀਰੋ ਪੁਆਇੰਟ ਦੋ ਹੈ। ਅਤੇ ਉਸ ਤੋਂ ਅੱਗੇ ਕਾਓ ਕੰਸੈਪਸ਼ਨ ਰੇਟ, ਜਦੋਂ ਉਹ ਅੱਗੇ ਕਾਓ ਬਣਦੀ ਆ ਪਹਿ ਦੂਜੇ ਜਾਂ ਤੀਜੇ ਸੂਏ ਜਾ ਕੇ ਹੀਫਰ, ਤਾਂ ਉਸ ਦਾ ਕੰਸੈਪਸ਼ਨ ਰੇਟ ਉਸ ਤੋਂ ਵੀ ਜ਼ਿਆਦਾ ਵੱਧ ਜਾਂਦਾ ਹੈ, ਪਲੱਸ ਇੱਕ ਪੁਆਇੰਟ ਪੰਜ। ਮਤਲਬ ਕਿ ਵਾਰ-ਵਾਰ ਰਿਪੀਟ ਕਰਨ ਦੀ ਜਿਹੜੀ ਸਮੱਸਿਆ ਵਾ, ਉਹ ਨਹੀਂ ਆਵੇਗੀ, ਠੀਕ ਆ ਜੀ। ਜੇ ਆਪਾਂ ਕਾਲਵਿੰਗ ਸਮਰੀ ਦੇਖੀਏ ਜੀ, ਸਾਇਰ ਕਾਲਵਿੰਗ ਇਸ ਦਾ ਦੇਖੋ ਜੀ ਇੱਕ ਪੁਆਇੰਟ ਨੌਂ ਹੈ, ਮਤਲਬ ਕਿ ਸੂਣ ਮੌਕੇ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਵੇਗੀ ਜੀ ਇਸ ਬੁੱਲ ਦੀਆਂ ਵੱਛੀਆਂ ਨੂੰ। ਸਾਇਰ ਕਾਲਵਿੰਗ ਇਸ ਇੱਕ ਪੁਆਇੰਟ ਨੌਂ, ਅੱਸੀ ਪਰਸੈਂਟ ਰਿਲਾਇਬਿਲਟੀ ਦੇ ਆਧਾਰ 'ਤੇ। ਡਾਟਰ ਕਾਲਵਿੰਗ ਇਸ ਦੇਖੋ ਜੀ, ਉਸ ਬੁੱਲ ਦੀਆਂ ਵੱਛੀਆਂ ਅਤੇ ਉਸ ਤੋਂ ਅੱਗੇ ਜਿਹੜੀਆਂ ਵੱਛੀਆਂ ਹੋਣਗੀਆਂ, ਉਹਨਾਂ ਦੇ ਵੀ ਕਾਲਵਿੰਗ ਇਸ ਆਸਾਨੀ ਨਾਲ ਹੋ ਜੂਗੀ ਦੋ ਪੁਆਇੰਟ ਪੰਜ। ਸਾਇਰ ਸਟਿਲ ਬਰਥ ਦੇਖੋ ਜੀ ਛੇ ਪੁਆਇੰਟ ਤਿੰਨ ਹੈ ਇਸ ਦਾ, ਜੋ ਕਿ ਥੋੜ੍ਹਾ ਜਿਹਾ ਉਸ ਤੋਂ ਜ਼ਿਆਦਾ ਮੰਨਿਆ ਜਾ ਸਕਦਾ, ਬਟ ਸੱਤ ਤੋਂ ਥੱਲੇ ਥੱਲੇ ਹੋਣਾ ਚਾਹੀਦਾ ਹੈ ਅੰਕੜਾ, ਅਤੇ ਸੱਤ ਤੋਂ ਥੱਲੇ ਹੀ ਆ। ਇਸ ਦਾ ਇਹ ਮਤਲਬ ਹੈ ਕਿ ਇਸ ਬੁੱਲ ਦੀਆਂ ਜੋ ਅੱਗੇ ਬੱਚੇ ਹੋਣਗੇ, ਉਹ ਕਿੰਨੇ ਪਰਸੈਂਟ ਮਰ ਰਹੇ ਨੇ ਸੌ ਮਗਰ, ਠੀਕ ਹੈ ਜੀ। ਤਾਂ ਤਕਰੀਬਨ ਸੌ ਮਗਰ ਛੇ ਤੋਂ ਸਾਢੇ ਛੇ ਦਰਮਿਆਨ ਇਸ ਦੇ ਬੱਚੇ ਮਰ ਰਹੇ ਨੇ ਬੁੱਲ ਦੇ, ਜਾਂ ਤਾਂ ਮਰੇ ਹੋਏ ਹੀ ਪੈਦਾ ਹੁੰਦੇ ਆ ਜਾਂ ਕੁਛ ਟਾਈਮ ਬਾਅਦ ਉਹ ਮਰ ਜਾਂਦੇ ਨੇ, ਠੀਕ ਹੈ ਜੀ। ਇਹ ਅੰਕੜੇ ਪੰਜ ਤੋਂ ਘੱਟ ਹੋਣ ਤਾਂ ਬਹੁਤ ਚੰਗਾ, ਮਤਲਬ ਕਿ ਕੋਈ ਚਾਂਸ ਨਹੀਂ ਹੁੰਦਾ ਬੱਚਾ ਮਰਨ ਦਾ। ਜੇ ਪੰਜ ਤੋਂ ਸੱਤ ਦੇ ਦਰਮਿਆਨ ਹੋਣ ਤਾਂ ਐਵਰੇਜ ਹੁੰਦਾ ਵੀ ਚਾਂਸ ਹੁੰਦੇ ਆ, ਨਹੀਂ ਵੀ ਹੁੰਦੇ, ਠੀਕ ਹੈ ਜੀ। ਜੇ ਇਹ ਸੱਤ ਤੋਂ ਉੱਪਰ ਚਲਾ ਜਾਂਦਾ ਤਾਂ ਬਹੁਤ ਜ਼ਿਆਦਾ ਚਾਂਸ ਬਣ ਜਾਂਦੇ ਆ ਜੀ ਵੀ ਉਸ ਬੁੱਲ ਦੇ ਬੱਚੇ ਮਰਨ ਦੇ। ਡਾਟਰ ਸਟਿਲ ਬਰਥ ਹੋ ਗਿਆ, ਜਦੋਂ ਇਸ ਬੁੱਲ ਦੀਆਂ ਵੱਛੀਆਂ ਆਉਣਗੀਆਂ ਤਾਂ ਉਹ ਅੱਗੇ ਜਦੋਂ ਬੱਚਾ ਦੇਣਗੀਆਂ ਵੀ ਉਸ ਦੇ ਕਿੰਨੇ ਬੱਚੇ ਮਰ ਰਹੇ ਨੇ, ਕਿੰਨੇ ਪਰਸੈਂਟ, ਉਸ ਦਾ ਵੀ ਛੇ ਪੁਆਇੰਟ ਚਾਰ ਹੈ, ਜੋ ਕਿ ਸੱਤ ਤੋਂ ਥੱਲੇ ਹੀ ਹੈ, ਠੀਕ ਹੈ ਜੀ। ਜੇ ਆਪਾਂ ਇਸ ਦੇ ਸਟਰਕਚਰ ਦੀ ਗੱਲ ਕਰੀਏ, ਪੀ ਟੈਟ ਸਕੋਰ ਦੇਖੋ ਜੀ ਪਲੱਸ ਇੱਕ ਪੁਆਇੰਟ ਜ਼ੀਰੋ ਅੱਠ ਆ, ਜੋ ਕਿ ਇੱਕ ਬਹੁਤ ਵਧੀਆ ਸਕੋਰ ਆ, ਠੀਕ ਹੈ ਜੀ। ਇਹ ਸਾਰੇ ਸਰੀਰ ਦਾ ਅੰਕੜਾ, ਜਿਵੇਂ ਅਡਰ ਦੀ ਹੈਲਥ, ਪੈਰਾਂ ਦਾ ਅਤੇ ਹੋਰ ਸਰੀਰ ਦੀ ਬਣਤਰ, ਸਾਰੇ ਨੂੰ ਮਿਲਾ ਕੇ ਪੀ ਟੈਟ ਸਕੋਰ ਤਿਆਰ ਕੀਤਾ ਹੁੰਦਾ ਵਾ, ਜੋ ਕਿ ਪਲੱਸ ਇੱਕ ਪੁਆਇੰਟ ਜ਼ੀਰੋ ਅੱਠ ਹੈ। ਅਡਰ ਦੀ ਹੈਲਥ ਦੇਖੋ ਜੀ ਇੱਕ ਪੁਆਇੰਟ ਉਨਤਾਲੀ ਹੈ, ਜੋ ਕਿ ਪਲੱਸ ਵਿੱਚ ਹੈ, ਬਹੁਤ ਚੰਗਾ ਹੈ। ਇਸ ਦੀ ਲੇਵੇ ਦੀ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਇਸ ਨੂੰ ਨਹੀਂ ਆਵੇਗੀ। ਜਿਵੇਂ ਕਿ ਪਿੱਛੇ ਆਪਾਂ ਦੇਖਿਆ, ਸਮੈਟਿਕ ਸੈੱਲ ਸਕੋਰ ਵੀ ਇਸ ਦਾ ਤਿੰਨ ਤੋਂ ਥੱਲੇ ਥੱਲੇ ਹੀ ਹੈ, ਠੀਕ ਹੈ ਜੀ।
ਫੁੱਟ ਲੈਗ ਸਕੋਰ ਦੇਖੋ ਜੀ, ਇਹਦਾ ਜ਼ੀਰੋ ਪੁਆਇੰਟ ਪੰਜ ਪੰਜ ਆ। ਇਸ ਨੂੰ ਪੈਰਾਂ ਦੀ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੈ ਇਸ ਬੁੱਲ ਦੀਆਂ ਵੱਛੀਆਂ ਨੂੰ। B S C minus zero point ਦੋ ਨੌਂ ਆ। ਇਸ ਦੇ ਬਾਰੇ ਤੁਹਾਨੂੰ ਮੈਂ ਦੱਸਦਾ B S C ਕੀ ਹੁੰਦਾ ਵਾ। ਇਸ ਦਾ ਜੀ ਪੂਰਾ ਨਾਮ ਹੈਗਾ ਬਾਡੀ ਸਾਈਜ਼ ਕੰਪੋਜ਼ਾਈਟ। ਇਹ ਮਾਈਨਸ ਜ਼ੀਰੋ ਪੁਆਇੰਟ ਦੋ ਨੌਂ ਆ, ਮਤਲਬ ਕਿ ਇਸ ਬੁੱਲ ਦੀਆਂ ਜਿਹੜੀਆਂ ਵੱਛੀਆਂ ਹੋਣਗੀਆਂ ਉਹ ਜ਼ਿਆਦਾ ਵੱਡੇ ਢਾਂਚੇ ਜਾਂ ਜ਼ਿਆਦਾ ਵੱਡੇ ਸਰੀਰ ਦੀਆਂ ਨਹੀਂ ਹੋਣਗੀਆਂ, ਠੀਕ ਹੈ ਜੀ। ਜੇ ਇਹ ਸਕੋਰ ਜ਼ੀਰੋ ਜਾਂ ਜ਼ੀਰੋ ਤੋਂ ਪਲੱਸ ਚਲਾ ਜਾਂਦਾ ਤਾਂ ਉਹ ਜ਼ਿਆਦਾ ਵੱਡਾ ਸਰੀਰ, ਮਤਲਬ ਕਿ ਹੁੰਦਾ ਜਿੰਨਾ ਪਸ਼ੂ ਦਾ ਜ਼ਿਆਦਾ ਵੱਡਾ ਸਰੀਰ ਹੁੰਦਾ ਸੂਣ ਮੌਕੇ ਜਾਂ ਵੱਛੀ ਦਾ, ਉਨੇ ਹੀ ਗਾਂ ਨੂੰ ਸੂਣ ਵਿੱਚ ਦਿੱਕਤ ਆਉਂਦੀ ਆ, ਠੀਕ ਹੈ ਜੀ। ਅਤੇ ਇਸ ਦਾ ਜਿਹੜਾ ਸਾਈਜ਼ ਆ ਉਹ ਜ਼ਿਆਦਾ ਵੱਡਾ ਨਹੀਂ ਹੋਵੇਗਾ, ਠੀਕ ਹੈ ਜੀ। ਇਸ ਤੋਂ ਅੱਗੇ ਹੈਗਾ ਪੱਚੀ ਡੀ ਵਨ ਐਚ। ਇਹ ਤੁਹਾਨੂੰ ਮੈਂ ਦੱਸਦਾ ਜੀ, ਇਹ ਇੱਕ ਬੁੱਲ ਦਾ ਜਿਹੜਾ ਸੀਮਨ ਹੁੰਦਾ ਵਾ, ਉਹਦੇ ਸੀਮਨ ਦੇ ਉੱਪਰ ਲਿਖਿਆ ਹੋਊਗਾ ਡੀ ਵਨ ਐਚ ਜਾਂ ਪੱਚੀ, ਕੁਛ ਵੀ ਇਸ ਤਰ੍ਹਾਂ, ਇਹ ਅੰਕੜਾ ਕੋਈ ਵੀ ਹੋ ਸਕਦਾ। ਤਾਂ ਉਹ ਸੀਮਨ ਨੂੰ ਚੰਗੀ ਤਰ੍ਹਾਂ ਦੇਖਿਆ ਕਰੋ, ਉਸ ਦੀ ਐਕਸਪਾਇਰੀ ਡੇਟ ਹੁੰਦੀ ਹੈ ਬਈ ਇਹ ਕਿੰਨੇ ਟਾਈਮ ਤੱਕ ਐਕਸਪਾਇਰ ਹੋ ਸਕਦਾ ਵਾ, ਠੀਕ ਹੈ ਜੀ। ਸਟਰਕਚਰ ਦੇਖੋ ਜੀ ਇਸਦਾ ਟੌਪ ਪਲੱਸ ਦੋ ਜ਼ੀਰੋ ਪੁਆਇੰਟ ਦੋ ਦੋ ਆ, ਸਟਰੈਂਥ ਵੀ ਠੀਕ ਆ ਸਾਰੇ ਜੀ। ਦੇਖੋ ਥੱਲੇ ਅੰਕੜੇ, ਫੁੱਟ ਦਾ, ਰੇਅਰ ਲੈਗਸ ਦਾ ਸਕੋਰ ਪਲੱਸ ਵਿੱਚ ਆ, ਫੀਟ ਅੰਡਰ ਅਟੈਚਮੈਂਟ ਪਲੱਸ ਵਿੱਚ ਆ, ਠੀਕ ਹੈ ਜੀ। ਸੋ ਰੇਅਰ ਅਡਰ ਹਾਈਟ ਵੀ ਪਲੱਸ ਵਿੱਚ ਆ, ਰੇਅਰ ਅਡਰ ਵਿਡਥ ਵੀ ਪਲੱਸ ਵਿੱਚ, ਅਡਰ ਕਲੈਫਟ, ਅੰਡਰ ਡੈਫਥ, ਮਤਲਬ ਕਿ ਲੇਵੇ ਦੀ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਗੀ। ਪੈਰਾਂ ਦਾ ਸਕੋਰ ਵੀ ਚੰਗਾ ਵਾ, ਠੀਕ ਆ ਜੀ। ਅਤੇ ਦੁੱਧ ਨੂੰ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਹਾਂ, ਚਾਲੀ ਤੋਂ ਪੰਤਾਲੀ ਲੀਟਰ ਇਸ ਦੀ ਔਸਤ ਹੈ। ਇਸ ਦੀ ਮਾਂ ਦਾ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਸੀ ਇਸ ਬੁੱਲ ਦੀ ਮਾਂ ਦਾ। ਸੋ ਜੋ ਇਸ ਦੀਆਂ ਅੱਗੇ ਵੱਛੀਆਂ ਦਾ ਰਿਜ਼ਲਟ ਆ ਰਿਹਾ, ਜੋ ਅੱਗੇ ਪਰਫੋਰਮੈਂਸ ਦੇ ਰਹੀਆਂ ਯੂ ਐਸ ਏ ਵਿੱਚ, ਉਸ ਦਾ ਡਾਟਰ ਪ੍ਰੂਵਨ ਬੁੱਲ ਦੇ ਆਧਾਰ 'ਤੇ ਇਸ ਦੇ ਅੰਕੜੇ ਲਏ ਹੋਏ ਇਹਨਾਂ ਨੇ। ਸੋ ਉਸ ਦੇ ਆਧਾਰ 'ਤੇ ਵੀ ਇਸ ਦੀਆਂ ਬੁੱਲ ਦੀਆਂ ਵੱਛੀਆਂ ਚਾਲੀ ਤੋਂ ਪੰਤਾਲੀ ਲੀਟਰ ਔਸਤ ਦੇ ਰਹੀਆਂ ਨੇ, ਜੋ ਕਿ ਇੱਕ ਬਹੁਤ ਹੀ ਚੰਗਾ ਸਕੋਰ ਆ। ਸੋ ਇਹ ਸੀ ਆਪਣਾ ਅੱਜ ਦਾ ਐਸ ਟੀ ਜੈਨੇਟਿਕ ਦਾ ਬੁੱਲ SIERRA, ਜਿਸ ਦਾ ਕਿ ਆਪਾਂ ਨੂੰ ਸੈਕਸਡ ਤੇ ਕਨਸੈਪਸ਼ਨ ਸੀਮਨ ਦੋਨੇ ਆਪਾਂ ਨੂੰ ਅਵੇਲੇਬਲ ਨੇ ਮਾਰਕੀਟ ਵਿੱਚ, ਠੀਕ ਹੈ ਜੀ। ਸੋ ਜੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।